Kejriwal ਦੀ ਗ੍ਰਿਫਤਾਰੀ ਦੇ ਖਿਲਾਫ ਆਮ ਆਦਮੀ ਪਾਰਟੀ ਦਾ ਹੱਲਾ ਬੋਲ, ਦੇਸ਼ ਭਰ ਦੇ ਵਿੱਚ ਕੀਤੇ ਜਾ ਰਹੇ ਪ੍ਰਦਰਸ਼ਨ। ਜਲੰਧਰ ਦੇ ਵਿੱਚ ਵੀ ਸੜਕਾਂ ਤੇ ਉਤਰੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਵਰਕਰ। ਦਿੱਲੀ ਏਅਰਪੋਰਟ ਦੇ ਟਰਮੀਨਲ ਇੱਕ ਦੀ ਫਲਾਈਟਸ ਟਰਮੀਨਲ ਦੋ ਅਤੇ ਤਿੰਨ ਦੇ ਵਿੱਚ ਸ਼ਿਫਟ। ਕੱਲ ਹਾਦਸੇ ਦੇ ਬਾਅਦ ਤੋਂ ਬੰਦ ਹੈ ਟਰਮੀਨਲ ਇੱਕ। ਸੋਨੀਆ ਗਾਂਧੀ ਦਾ ਪੀਐਮ ਮੋਦੀ ਤੇ ਤਿੱਖਾ ਨਿਸ਼ਾਨਾ, ਕਿਹਾ ਲੋਕ ਸਭਾ ਚੋਣਾਂ ਦੇ ਵਿੱਚ ਪੀਐਮ ਮੋਦੀ ਦੀ ਵਿਅਕਤੀਗਤ ਅਤੇ ਰਾਜਨੀਤਿਕ ਹਾਰ ਹੋਈ। ਪੁੱਛਿਆ ਸਵਾਲ, ਪ੍ਰੀਖਿਆ ਤੇ ਚਰਚਾ ਕਰਨ ਵਾਲੇ ਨੀਟ ਤੇ ਚੁੱਪ ਕਿਉਂ? ਏਆਈਐਮਆਈਐਮ ਸਾਂਸਦ ਓਵੈਸੀ ਦੇ ਘਰ ਦੇ ਬਾਹਰ ਕਾਲਕ ਪੋਤਣ ਵਾਲੇ ਦੀ ਹੋਈ ਪਛਾਣ। ਬਜਰੰਗ ਦਲ ਦਾ ਆਗੂ ਨਿਕਲਿਆ ਮੁਲਜ਼ਮ। ਓਵੈਸੀ ਦੇ ਸੰਸਦ ਵਿੱਚ ਜੈ ਫਿਲਿਸਤੀਨ ਦੇ ਨਾਅਰੇ ਤੋਂ ਹੋਇਆ ਸੀ ਨਾਰਾਜ਼। ਟਾਂਡਾ ਵਿੱਚ ਦਰਦਨਾਕ ਸੜਕ ਹਾਦਸੇ 'ਚ ਉਜੜਿਆ ਪਰਿਵਾਰ। ਕਾਰ ਦੀ ਟਰੱਕ ਦੇ ਨਾਲ ਹੋਈ ਭਿਆਨਕ ਟੱਕਰ, ਬੱਚੇ ਸਮੇਤ ਪਰਿਵਾਰ ਦੇ ਚਾਰ ਜੀਆਂ ਦੀ ਮੌਤ, ਇੱਕ ਮਹਿਲਾ ਗੰਭੀਰ ਜ਼ਖਮੀ। ਮੋਗਾ ਦੇ ਪਿੰਡ ਅਮੀਵਾਲਾ ਦੇ ਵਿੱਚ ਪੁਲਿਸ ਟੀਮ ਤੇ ਹਮਲਾ, ਇੱਟਾਂ ਪੱਥਰਾਂ ਦੇ ਨਾਲ ਕੀਤਾ ਗਿਆ ਅਟੈਕ, ਚਾਰ ਪੁਲਿਸ ਕਰਮੀ ਹੋਏ ਜ਼ਖਮੀ। ਦੋ ਧਿਰਾਂ ਦੇ ਵਿਚਾਲੇ ਹੋਈ ਫਾਇਰਿੰਗ ਦੀ ਸ਼ਿਕਾਇਤ ਤੇ ਜਾਂਚ ਕਰਨ ਗਈ ਸੀ ਪੁਲਿਸ। ਦਿੱਲੀ ਦੇ ਵਸੰਤ ਵਿਹਾਰ ਦੇ ਵਿੱਚ ਵੱਡਾ ਹਾਦਸਾ, ਨਿਰਮਾਣ ਅਧੀਨ ਇਮਾਰਤ ਦੇ ਟੋਏ ਦੇ ਵਿੱਚ ਡਿੱਗਣ ਦੇ ਕਾਰਨ ਤਿੰਨ ਮਜ਼ਦੂਰਾਂ ਦੀ ਮੌਤ। ਟੋਏ ਦੇ ਨੇੜੇ ਝੁੱਗੀ ਬਣਾ ਕੇ ਰਹਿ ਰਹੇ ਸੀ ਮ੍ਰਿਤਕ। ਗੁਰੂਗ੍ਰਾਮ ਦੇ ਵਿੱਚ ਸਰੇ ਬਾਜ਼ਾਰ ਗੋਲੀਆਂ ਮਾਰ ਕੇ ਨੌਜਵਾਨ ਦਾ ਕਤਲ। ਜ਼ੋਮੈਟੋ ਡਿਲੀਵਰੀ ਬੁਆਏ ਦੀ ਟੀ-ਸ਼ਰਟ ਪਾ ਕੇ ਆਏ ਬਦਮਾਸ਼, ਨੌਜਵਾਨ ਨੂੰ ਮਾਰੀਆਂ ਛੇ ਗੋਲੀਆਂ। ਅਮਰਨਾਥ ਯਾਤਰਾ ਤੇ ਗਏ ਸ਼ਰਧਾਲੂਆਂ ਦੇ ਪਹਿਲੇ ਜਥੇ ਨੇ ਬਾਬਾ ਬਰਫਾਨੀ ਦੇ ਕੀਤੇ ਦਰਸ਼ਨ। ਬਾਲਟਾਲ ਤੇ ਪਹਿਲਗਾਮ ਦੇ ਰਸਤਿਓਂ ਪਵਿੱਤਰ ਗੁਫਾ ਤੱਕ ਪਹੁੰਚੇ। ਸਤਿ ਸ਼੍ਰੀ ਅਕਾਲ, ਗਿਆਰਾਂ ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਵੇਖਣ ਨੂੰ ਮਿਲ ਰਿਹਾ ਹੈ। ਸੋ ਸੜਕਾਂ ਤੇ ਉਤਰੇ ਨੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ। ਜਲੰਧਰ ਦੇ ਵਿੱਚ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ ਵੱਡਾ ਪ੍ਰਦਰਸ਼ਨ ਵੇਖਣ ਨੂੰ ਮਿਲ ਰਿਹਾ ਹੈ। ਤਾਂ CBI ਦੇ ਵੱਲੋਂ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਵੇਖਣ ਨੂੰ ਮਿਲ ਰਿਹਾ ਔਰ ਸੜਕਾਂ ਤੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਉਤਰੇ ਨੇ। ਦਿੱਲੀ ਔਰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਜ਼ਰੂਰ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਪਹੁੰਚੇ ਹੋਏ ਨੇ ਜਲੰਧਰ ਦੇ ਵਿੱਚ, ਸਿਹਤ ਮੰਤਰੀ, ਇਸ ਤੋਂ ਇਲਾਵਾ ਸਾਂਸਦ, ਨਵੇਂ ਚੁਣੇ ਗਏ ਸਾਂਸਦ ਮੀਤ ਹੇਅਰ ਪਹੁੰਚੇ ਹੋਏ ਨੇ, kuldeep dhaliwal ਪਹੁੰਚੇ ਹੋਏ ਨੇ, ਉਮੀਦਵਾਰ ਜਿਹੜੇ ਜਲੰਧਰ ਤੋਂ ਜ਼ਿਮਨੀ ਚੋਣ ਦੇ ਆਮ ਆਦਮੀ ਪਾਰਟੀ ਦੇ ਉਹ ਪਹੁੰਚੇ ਹੋਏ ਨੇ। ਤਾਂ ਵੱਡੇ ਆਗੂ ਜਿਹੜੇ ਨੇ ਅੱਜ ਸੜਕਾਂ ਤੇ ਨਜ਼ਰ ਆ ਰਹੇ ਨੇ। ਤਾਂ ਦਿੱਲੀ ਦੇ ਵਿੱਚ ਵੀ ਮੰਤਰੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਔਰ ਇਸ ਤੋਂ ਇਲਾਵਾ ਹੋਰ ਵੱਖਰੇ ਢੰਗ ਦੇ ਨਾਲ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾ ਰਿਹਾ ਹੈ। ਪਰ ਉੱਥੇ ਦੂਸਰੇ ਪਾਸੇ ਬੀਜੇਪੀ ਦੇ ਵੱਲੋਂ ਜਿਹੜੇ ਨੇ ਆਪਣੇ ਤੌਰ ਤੇ ਪੱਖ ਰੱਖਿਆ ਜਾ ਰਿਹਾ ਹੈ ਕਿ ਜੇਕਰ ਕੁਝ ਕੀਤਾ ਹੈ, ਗੁਨਾਹ ਕੀਤਾ ਹੈ, ਕੋਈ ਇਲਜ਼ਾਮ ਲੱਗੇ ਨੇ ਤਾਂ ਫਿਰ ਜਾਂਚ ਦੇ ਲਈ ਤਾਂ ਜੇਲ੍ਹ 'ਚ ਰਹਿਣਾ ਹੋਏਗਾ। ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਇਹ ਮੰਗ ਹੈ ਕਿ ਜਾਣਬੁੱਝ ਕੇ ਏਜੰਸੀਆਂ ਦੀ ਦੁਰਵਰਤੋਂ ਹੋ ਰਹੀ ਹੈ ਔਰ ਕੇਂਦਰ ਸਰਕਾਰ ਜਾਣਬੁੱਝ ਕੇ Arvind Kejriwal ਨੂੰ ਜੇਲ੍ਹ ਦੇ ਵਿੱਚ ਰੱਖਣਾ ਚਾਹੁੰਦੀ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਖਤੀਆਂ ਹੱਥਾਂ ਦੇ ਵਿੱਚ ਪੋਸਟਰ ਲੈ ਕੇ ਪ੍ਰਦਰਸ਼ਨ ਕੀਤੇ ਜਾ ਰਹੇ।
ਤਾਂ ਦੋ ਤਸਵੀਰਾਂ ਦਿਖਾ ਰਹੇ ਹਾਂ, ਜਲੰਧਰ ਦੀ ਪਹਿਲੀ ਤਸਵੀਰ ਹੈ ਔਰ ਦੂਜੀ ਤਸਵੀਰ ਹੈ ਦਿੱਲੀ ਦੀ। ਤਾਂ ਜਲੰਧਰ ਦੇ ਵਿੱਚ ਹੱਥਾਂ 'ਚ ਪੋਸਟਰ ਲੈ ਕੇ ਵਰਕਰ ਸੜਕਾਂ ਤੇ ਉਤਰੇ ਹੋਏ ਨੇ। ਤਾਨਾਸ਼ਾਹੀ ਨਹੀਂ ਚਲੇਗੀ, ਇਸ ਕਿਸਮ ਦੇ ਇਹ ਪੋਸਟਰ ਨੇ, ਕੇਜਰੀਵਾਲ ਨੂੰ ਰਿਹਾ ਕਰੋ। ਔਰ ਦਿੱਲੀ ਦੇ ਵਿੱਚ ਵੀ ਦੱਸ ਦਈਏ ਕਿ ਇਹ ਮਹਿਲਾਵਾਂ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਨੇ। ਵੱਖਰੇ ਤਰੀਕੇ ਦੇ ਨਾਲ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਸ਼ਾਇਰੀ ਅੰਦਾਜ਼ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
लीक करा के देश बेचती, नीट का पेपर लीक करा के देश बेचती, तानाशाही समझ चुकाई नहीं चलेगी, नहीं चलेगी, बीजेपी की तानाशाही नहीं चलेगी, नहीं चलेगी। मैं एक कविता आप लोगों के बीच में गा रहा हूं। आपको के साहब के कि बाबा साहब की मूरत संसद में तुड़वाती बीजेपी, बाबा साहब की मूरत संसद में तुड़वाती, बाबा साहब की मूरत संसद में तुड़वाती, प्यासी दिल्ली की पाइप लाइन फुड़वाती, प्यासी दिल्ली की पाइप लाइन फुड़वाती, हर मौके पर नफरत की दीवार खींचती, हर मौके पर नफरत की दीवार खींचती, नीट का पेपर लीक करा के देश बेचती, नीट का पेपर।
ਅੱਜ ਸਾਰੇ ਦੇਸ਼ ਦੇ ਅੰਦਰ ਮਾਨਯੋਗ ਸ੍ਰੀ Arvind Kejriwal ਜੀ ਦੀ ਗੈਰ ਕਾਨੂੰਨੀ ਹਿਰਾਸਤ ਦੇ ਸੰਬੰਧ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ। ਪੂਰੇ ਦੇਸ਼ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸੜਕਾਂ ਤੇ ਆਏ ਆ। ਸੋ ਜਿਸ ਤਰ੍ਹਾਂ ਪਹਿਲੋਂ ਈਡੀ ਦੇ ਦੁਆਰਾ ਇੱਕ ਝੂਠਾ ਮੁਕੱਦਮਾ ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਔਰ ਪੰਜ ਸਾਲ ਇਨਵੈਸਟੀਗੇਸ਼ਨ ਤੋਂ ਬਾਅਦ ਵੀ ਇੱਕ ਵੀ ਫੁੱਟੀ ਕੌਡੀ ਜਿਹੜੀ ਕਿਸੇ ਏਜੰਸੀ ਨੂੰ ਨਹੀਂ ਮਿਲੀ, ਨਾ ਕੋਈ ਲਾਕਰ ਮਿਲਿਆ, ਨਾ ਕੋਈ ਬੈਂਕ ਚੋਂ ਮਿਲਿਆ। ਸੋ ਅੱਜ ਜਦੋਂ ਉਸ ਕੇਸ ਦੇ ਸੰਬੰਧਿਤ ਉਹਨਾਂ ਨੂੰ ਨਿਚਲੀ ਕੋਰਟ ਨੇ ਜ਼ਮਾਨਤ ਵੀ ਦੇ ਦਿੱਤੀ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਸੰਭਾਵਨਾ ਸੀ ਕਿ ਉਹਨਾਂ ਨੂੰ ਜ਼ਮਾਨਤ ਮਿਲ ਜਾਵੇ, ਪਰ ਮੋਦੀ ਦੀ ਸਰਕਾਰ ਨੇ ਬਿਲਕੁਲ ਇੱਕ ਹਿਟਲਰਸ਼ਾਹੀ ਤਰੀਕੇ ਦੇ ਨਾਲ ਇੱਕ ਹੋਰ ਕੇਸ CBI ਦੁਆਰਾ ਜਿਹੜਾ ਉਹਨਾਂ ਦੇ ਖਿਲਾਫ ਦਰਜ ਕੀਤਾ। ਔਰ ਮੈਂ ਮਹਿਸੂਸ ਕਰਦਾ ਕਿ ਇਹ ਵਿਪਕਸ਼ ਦੀ ਆਵਾਜ਼ ਨੂੰ ਦਬਾਉਣ ਦੇ ਲਈ ਮੋਦੀ ਦਾ ਇੱਕ ਮੈਂ ਕਹਿ ਸਕਦਾ ਵੀ ਗੈਰ ਸੰਵਿਧਾਨਕ ਇਹ ਹੱਲਾ ਹੈਗਾ ਆ। ਸੋ ਇਸ ਹੱਲੇ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਥਾਂ ਥਾਂ ਪ੍ਰੋਟੈਸਟ ਕਰ ਰਹੀ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਕਿ ਸ੍ਰੀ Arvind Kejriwal ਦੇ ਖਿਲਾਫ ਜਿਹੜਾ ਝੂਠਾ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੀ ਹਿਰਾਸਤ ਰੱਖੀ ਹੈ ਮੁਕੱਦਮਾ ਦਰਜ ਕਰਕੇ, ਉਹਨੂੰ ਵਾਪਸ ਲਿਆ ਜਾਵੇ ਔਰ।
ਅੱਗੇ ਵਧਦੇ ਹਾਂ ਤਾਂ ਅਮਰਨਾਥ ਦੀ ਯਾਤਰਾ ਤੇ ਨਿਕਲੇ ਸ਼ਰਧਾਲੂਆਂ ਦੇ ਪਹਿਲੇ ਜਥੇ ਨੇ ਅਮਰਨਾਥ ਗੁਫਾ ਦੇ ਵਿੱਚ ਪਹੁੰਚ ਕੇ ਬਾਬਾ ਬਰਫਾਨੀ ਦੇ ਦਰਸ਼ਨ ਕਰ ਲਏ ਨੇ ਔਰ ਇਹ ਤਸਵੀਰਾਂ ਦਿਖਾ ਰਹੇ ਹਾਂ। ਸ਼ਿਵ ਭਗਤਾਂ ਦੇ ਨੇ ਬੰਮ ਬੰਮ ਬੋਲੇ ਦੇ ਦੱਸਦੇ ਕਿ ਜਕਾਰਿਆਂ ਦੇ ਨਾਲ ਅਮਰਨਾਥ ਗੂੰਜ ਉੱਠਿਆ ਹੈ ਔਰ ਇਸ ਦੇ ਨਾਲ ਹੀ ਬਾਲਟਾਲ ਤੇ ਪਹਿਲਗਾਮ ਤੋਂ ਦੂਜਾ ਜੱਥਾ ਵੀ ਰਵਾਨਾ ਹੋ ਗਿਆ ਹੈ। ਯਾਤਰਾ ਨੂੰ ਲੈ ਕੇ ਸੁਰੱਖਿਆ ਦੇ ਵੀ ਪੂਰੇ ਸਖਤ ਇੰਤਜ਼ਾਮ ਕੀਤੇ ਗਏ ਨੇ। ਅਮਰਨਾਥ ਦੀ ਯਾਤਰਾ ਬਵੰਜਾ ਦਿਨਾਂ ਤੱਕ ਚੱਲੇਗੀ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਪਹਿਲੇ ਜਥੇ ਨੇ ਦੱਸਦੇ ਕਿ ਦਰਸ਼ਨ ਕਰ ਲਏ ਨੇ ਬਾਬਾ ਬਰਫਾਨੀ। ਤਾਂ news eighteen ਲਗਾਤਾਰ ਤੁਹਾਨੂੰ ਘਰ ਬੈਠੇ ਬਾਬਾ ਬਰਫਾਨੀ ਦੇ ਦਰਸ਼ਨ ਕਰਵਾ ਰਿਹਾ ਹੈ। ਸਾਡੀ ਟੀਮ ਵੀ ਸ਼ਰਧਾਲੂਆਂ ਦੇ ਨਾਲ ਦੱਸੇ ਕਿ ਅਮਰਨਾਥ ਯਾਤਰਾ ਤੇ ਗੱਲਬਾਤ ਕਰ ਰਹੀ ਹੈ ਔਰ ਸਿੱਧਾ ਰੁਖ ਕਰਦੇ ਹਾਂ, ਕੋਮਲ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਕੋਮਲ, ਜਾਨਣਾ ਚਾਹੁੰਦੇ ਹਾਂ ਕਿ ਪਹਿਲੇ ਜਥੇ ਨੇ ਦਰਸ਼ਨ ਕਰ ਲਏ ਨੇ, ਸੁਰੱਖਿਆ ਦੇ ਪੂਰੇ ਕੜੇ ਇੰਤਜ਼ਾਮ ਨੇ, ਕੀ ਕੁਝ ਤੁਸੀਂ ਆਪਣੀ ਜ਼ੁਬਾਨੀ ਦੱਸ ਸਕਦੇ ਹੋ ਦਰਸ਼ਕਾਂ ਨੂੰ?
ਹਾਂ ਬਿਲਕੁਲ ਗੁਰਜੋਤ, ਮੈਨੂੰ ਲੱਗਦਾ ਹੈ ਕਿ ਅੱਜ ਦਾ ਇੱਕ ਬਹੁਤ ਇੰਪੋਰਟੈਂਟ ਡੇ ਸੀਗਾ ਕਿ ਗਿਆਰਾਂ ਮਹੀਨੇ ਤੋਂ ਲੰਬਾ ਇੰਤਜ਼ਾਰ ਕਰਦੇ ਨੇ ਯਾਤਰੀ ਔਰ ਪ੍ਰਾਚੀਨ ਗੁਫਾ, ਮਤਲਬ ਬਰਫ਼ ਵਿੱਚ, ਬਰਫ਼ ਦੇ ਜੋ ਚਿਹਰੇ, ਪ੍ਰਾਕ੍ਰਿਤਿਕ ਜਿਹੜੀ ਗੁਫਾ ਬਣਦੀ ਹੈਗੀ, ਇੱਕ ਹਿਮ ਸਵਰੂਪ ਵਿੱਚ ਸ਼ਿਵਲਿੰਗ ਬਣਦੀ ਹੈ, ਉਹਦੇ ਦਰਸ਼ਨ ਹੁੰਦੇ ਨੇ ਲੋਕਾਂ ਨੂੰ। ਔਰ ਇਸ ਵਕਤ ਅਸੀਂ ਮਤਲਬ ਯਾਤਰਾ ਮਾਰਗ ਤੇ ਹੈਗੇ ਹਾਂ, ਲਗਾਤਾਰ ਤੁਹਾਨੂੰ ਹਰ ਮਾਰਗ ਦੇ ਅਸੀਂ ਦਰਸ਼ਨ ਮਤਲਬ ਦਿਖਾਏ ਔਰ ਯਾਤਰੀ ਨਾਲ ਵੀ ਗੱਲਾਂ ਕੀਤੀਆਂ। ਜਗ੍ਹਾ ਜਗ੍ਹਾ ਲੰਗਰ ਸੁਵਿਧਾ ਵੀ ਹੈਗੀ ਹੈ, ਮੈਡੀਕਲ ਸੁਵਿਧਾ ਵੀ ਪ੍ਰੋਵਾਈਡ ਕੀਤੀ ਗਈ ਸੀ। ਔਰ ਸਭ ਤੋਂ ਵੱਡੀ ਗੱਲ ਹੈਗੀ ਕਿ ਸੁਰੱਖਿਆ ਦੇ ਵੀ ਇੰਤਜ਼ਾਮਾਤ ਜੋ ਹੈ ਜੰਮੂ ਰਾਸ਼ਟਰੀ ਰਾਜਮਾਰਗ ਤੋਂ ਲੈ ਕੇ ਬਾਲਟਾਲ ਔਰ ਪਹਿਲਗਾਮ ਤੋਂ ਦਿਖੇ, ਸੀਸੀਟੀਵੀ ਕੈਮਰਾਜ਼ ਨਾਲ ਵੀ ਦੇਖਿਆ ਗਿਆ ਔਰ ਸੀਸੀਟੀਵੀ ਕੈਮਰਾ ਨਾਲ ਵੀ ਹਰ ਤਰਫ ਨਜ਼ਰ ਬਣਾਈ ਹੋਈ ਹੈ ਔਰ ਨਾਲ ਹੀ ਨਾਲ ਡਰੋਨ ਦੇ ਨਾਲ ਵੀ ਨਜ਼ਰ ਬਣਾਈ ਹੋਈ ਹੈ। ਇਹ ਤੁਸੀਂ ਮੈਂ ਤੁਹਾਨੂੰ ਜ਼ਰੂਰ ਇੱਕ ਇੰਟਰਸਟਿੰਗ ਜਿਹਾ ਲੰਗਰ ਮੈਂ ਕਹਿ ਸਕਦੀ ਹਾਂ ਦੱਸਾਂਗੇ ਕਿ ਅਸੀਂ ਰੋਟੀ ਪਾਣੀ ਦਾ ਲੰਗਰ ਤੇ ਬੜਾ ਦੇਖਿਆ ਹੋਵੇਗਾ, ਲੇਕਿਨ ਫ੍ਰੀ ਹੈਲਮੇਟ ਸੇਵਾ ਦਾ ਜਿਹੜਾ ਲੰਗਰ ਹੈ ਉਹ ਅਸੀਂ ਅੱਜ ਦੇਖਿਆ।
ਜੀ
ਇੱਥੇ ਦੋ ਸਾਲ ਪਹਿਲਾਂ ਗੁਫਾ ਦੇ ਵਿੱਚ ਬਾਦਲ ਫਟਿਆ ਸੀਗਾ ਤੇ ਉਹਦੇ ਬਾਅਦ ਕਾਫੀ ਲੋਕਾਂ ਦੀ ਮੌਤ ਹੋ ਗਈ ਸੀ, ਲੇਕਿਨ ਇਹ ਇੱਥੇ ਯਾਤਰੀ ਜੇ ਜਿਹੜੇ ਸਾਡੇ ਨਾਲ ਯਾਤਰਾ ਕਰ ਰਹੇ ਨੇ, ਲੇਕਿਨ ਇੱਥੇ ਲੰਗਰ ਲਗਾਇਆ ਹੋਇਆ ਹੈ। ਪੰਜਾਬ ਤੋਂ ਸੰਗਰੂਰ ਦੇ ਰਹਿਣ ਵਾਲੀ ਇਹ ਪੂਰੀ ਪੂਰੇ ਜਿਹੜੇ ਇਹ ਜਿਹੜੇ ਟਰਸਟੀ ਹੈਗੇ ਨੇ ਉਹ ਇੱਥੇ ਆਏ ਹੋਏ ਨੇ, ਤੋਂ ਸੰਗਰੂਰ ਵਾਲਿਆਂ ਨੇ ਇੱਥੇ ਲੰਗਰ ਲਗਾਇਆ ਹੋਇਆ ਹੈ, ਫ੍ਰੀ ਹੈਲਮਟ ਸੇਵਾ, ਤਾਂ ਕਿ ਯਾਤਰੀਆਂ ਨੂੰ ਅਗਰ ਕਿਸੇ ਕੋਈ ਮੌਸਮ ਖਰਾਬ ਹੁੰਦਾ ਹੈ ਜਾਂ ਕੋਈ ਪੱਥਰ ਆਉਂਦਾ ਹੈ ਤੇ ਅਗਰ ਉਹ ਸਿਰ ਤੇ ਲੱਗਦਾ ਹੈ ਤੇ ਅਗਰ ਇਹ ਹੈਲਮਟ ਪਾਈ ਹੋਏਗੀ ਤਾਂ ਬਚ ਜਾਣਗੇ।
ਜੀ
तो पहले तो यात्री ਨਾਲ ਗੱਲਾਂ करेंगे कि देखिए, आपके लिए रोटी पानी की लंगर की सेवा आपने देखी होगी, लेकिन इस तरह की सेवा पहली बार देखी होगी।
बिल्कुल बिल्कुल, बहुत अच्छा लगा। ये आपकी तरफ से बहुत अच्छा अभियान चलाया जा रहा है और जय भोले की।
जी, किस तरह के इंतजामात आपको लगे यहाँ?
बहुत अच्छा लगा और आप लोगों की जो व्यवस्थाएं हैं बहुत अच्छी लग रही हैं हमको और ऐसी व्यवस्थाएं की बहुत ही कैजुअल्टीज इन सब के ही कारण होती हैं।
जी जी बिल्कुल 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 बिल्कुल।
जी जी, बहुत बहुत धन्यवाद आप लोगों का।
तो संगरूर वालों ने जो यहाँ पे, मैं यही यही ਲੰਗਰ ਹੀ ਕਹੂੰਗੀ, ਮੈਂ ਤਾਂ ਲੰਗਰ ਹੀ ਕਵਾਂਗੀ, ਕਿਉਂਕਿ ਰੋਟੀ ਪਾਣੀ ਦਾ ਲੰਗਰ ਤੇ ਅਸੀਂ ਬੜੀ ਜਗ੍ਹਾ ਦੇਖਿਆ, ਦਵਾਈਆਂ ਦਾ ਲੰਗਰ ਵੀ ਅਸੀਂ ਬੜੀ ਜਗ੍ਹਾ ਦੇਖਿਆ, ਅਨੋਖਾ ਲੰਗਰ ਤੁਸੀਂ ਲਗਾਇਆ ਹੋਇਆ ਹੈ, ਫ੍ਰੀ ਹੈਲਮਟ ਸੇਵਾ, ਕੀ ਕਹੋਗੇ?
ਮੈਮ, ਇਹ ਜਿਵੇਂ ਭੋਲੇ ਬਾਬਾ ਦਾ ਸਾਨੂੰ ਆਸ਼ੀਰਵਾਦ ਪ੍ਰਾਪਤ ਹੋਇਆ, ਉਸ ਦੀ ਕਿਰਪਾ ਨਾਲ ਹੀ ਇਹ ਚਲਾਇਆ। ਯਾਨੀ ਕਿ ਉਹੀ ਤੁਹਾਡੇ ਵਾਲੀ ਗੱਲ ਹੈ ਕਿ ਲੰਗਰ ਤਾਂ ਸਾਰੇ ਚਲਾਉਂਦੇ ਨੇ, ਪਰ ਇਹ ਚੀਜ਼ ਦਾ ਲੰਗਰ ਸਾਨੂੰ ਹੀ ਮੌਕਾ ਮਿਲਿਆ।
ਕੋਈ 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 ਚਲਾਉਂਦਾ, ਬਿਲਕੁਲ ਬਿਲਕੁਲ।
ਹਾਂਜੀ।
ਦੇਖੋ, ਦੋ ਸਾਲ ਪਹਿਲੇ ਕਲਾਊਡ ਬਸਟ ਹੋਇਆ ਔਰ ਯਾਤਰੀ ਇੰਨੇ ਮਰੇ ਸੀਗੇ, ਕਿਆ ਉਹ ਸੋਚ ਕੇ ਧਿਆਨ ਚ ਆਇਆ?
ਬਿਲਕੁਲ ਮੈਮ, ਉਹੀ ਸੋਚ ਕੇ ਧਿਆਨ ਚ ਆਇਆ। ਜਦੋਂ ਅਸੀਂ ਲਾਸਟ ਟਾਈਮ ਪਿਛਲੇ ਸਾਲ ਲਗਾਇਆ ਨਾ ਲੰਗਰ, ਤਾਂ ਸਾਡੇ ਕੋਲੇ ਘੱਟੋ ਘੱਟ ਦਸ ਬਾਈਟ ਹੈਗੀਆਂ ਨੇ, ਜਿਸ ਦੇ ਵਿੱਚ ਯਾਤਰੀ ਸਾਨੂੰ ਵਾਪਸੀ ਤੇ ਇਹ ਕਹਿ ਕੇ ਗਏ ਨੇ ਕਿ ਇਸ ਹੈਲਮਟ ਕਰਕੇ ਸਾਡੀ ਜਾਨ ਬਚੀ ਹੈ। ਔਰ ਮੈਂ ਤੁਹਾਨੂੰ ਲਾਈਵ ਮੇਰੇ ਫੋਨ ਦੇ ਵਿੱਚ ਦਿਖਾ ਸਕਦਾ ਵੀਡੀਓ। ਇੱਕ ਮਹਾਰਾਸ਼ਟਰ ਤੋਂ ਸੀ ਮੈਮ, ਉਹ ਆਪਣਾ ਯਾਤਰਾ ਜਦੋਂ ਕਰਨ ਗਏ ਨਾ, ਉਹਨਾਂ ਦੇ ਹਸਬੈਂਡ ਨੇ ਹੈਲਮਟ ਲੈਣ ਨੂੰ ਮਨਾ ਕੀਤਾ ਤੇ ਉਹਨਾਂ ਨੇ ਜ਼ਬਰਦਸਤੀ ਲੜ ਕੇ ਉਹਨਾਂ ਤੋਂ ਹੈਲਮਟ, ਮਤਲਬ ਸਾਡੇ ਤੋਂ ਹੈਲਮਟ ਲਿਆ।
ਯਾਤਰਾ ਕਰ ਰਹੇ ਸੀ,
ਜਦੋਂ ਗਏ ਉੱਪਰ ਜਾ ਕੇ ਉਹ ਘੋੜੇ ਤੋਂ ਗਿਰ ਗਏ। ਜਦੋਂ ਗਿਰੇ ਤਾਂ ਉਹਨਾਂ ਦੀ ਬਾਜੂ ਟੁੱਟ ਗਈ ਔਰ ਜਦੋਂ ਪਿੱਛੇ ਸਿਰ ਲੱਗਿਆ ਤਾਂ ਉਹ ਕਹਿੰਦੇ ਮੇਰਾ ਸਿਰ ਹੈਲਮਟ ਕਰਕੇ ਬਚ ਗਿਆ।
ਲੇਕਿਨ ਫਿਰ ਬਿਲਕੁਲ
ਔਰ ਅੱਜ ਮੈਂ ਇਹ ਉਸ ਦੀ ਇਸ ਹੈਲਮਟ ਦੀ ਬਦੌਲਤ ਹੀ ਤੁਹਾਡੇ ਕੋਲ ਬੈਠੀ ਹਾਂ।
ਬਿਲਕੁਲ, ਦੇਖੋ ਇਹ ਹੈਲਮਟ, ਮੈਂ ਉਹੀ ਕਹਿ ਰਹੀ ਹਾਂ ਕਿ ਰੋਟੀ ਪਾਣੀ ਦਾ ਲੰਗਰ ਤੇ ਬਹੁਤ ਲੋਕਾਂ ਨੇ ਇੱਥੇ ਲਗਾਇਆ ਹੋਇਆ, ਲੇਕਿਨ ਇਸ ਹੈਲਮਟ ਦਾ ਲੰਗਰ, ਕਿਉਂਕਿ ਦੋ ਸਾਲ ਪਹਿਲਾਂ ਕਲਾਊਡ ਬਸਟ ਹੋਇਆ ਸੀ, ਕਾਫੀ ਜ਼ਿਆਦਾ ਲੋਕਾਂ ਦੀ ਮੌਤ ਇੱਥੇ ਹੋ ਗਈ ਸੀ, ਉਹਦੇ ਬਾਅਦ ਬਹੁਤ ਸਾਰੇ ਬਦਲਾਵ ਇੱਥੇ ਆਏ ਸੀ।
ਜੀ
ਇੱਥੇ ਦੀ ਸਰਕਾਰ ਨੇ ਬਹੁਤ ਸਾਰੇ ਬਦਲਾਵ ਲਿਆਂਦੇ ਸੀ। ਚਾਰ ਵਜੇ ਜਿਹੜੀ ਹੈ ਗੁਫਾ ਦੇ ਦੁਆਰ ਜਿਹੜੇ ਉਹ ਬੰਦ ਹੋ ਜਾਣਗੇ ਔਰ ਯਾਤਰਾ ਜੋ ਹੈ ਉਹ ਦਸ ਹਜ਼ਾਰ ਅਗਰ ਯਾਤਰਾ ਜਿਹੜੀ ਉੱਥੇ ਪਹੁੰਚ ਜਾਏਗੀ, ਉਹਦੇ ਬਾਅਦ ਯਾਤਰਾ ਜਿਹੜੀ ਉੱਥੇ ਨਹੀਂ ਜਾ ਸਕਦੀ ਅੱਗੇ ਦਰਸ਼ਨ ਕਰਨ ਲਈ। ਲੇਕਿਨ ਅੱਜ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਯਾਤਰੀਆਂ ਨੇ ਦਰਸ਼ਨ ਕੀਤੇ। ਪਹਿਲਾ ਦਿਨ ਸੀਗਾ, ਇਸ ਕਰਕੇ ਪ੍ਰਸ਼ਾਸਨ ਨੇ ਥੋੜੀ ਖੁੱਲ੍ਹ ਦਿੱਤੀ ਸੀ, ਪੰਦਰਾਂ ਹਜ਼ਾਰ ਤੋਂ ਜ਼ਿਆਦਾ ਯਾਤਰੀਆਂ ਨੇ ਦਰਸ਼ਨ ਕਰ ਲਏ।
ਹੂੰ
ਲੇਕਿਨ ਅੱਜ ਦੇਖਿਓ ਤੁਸੀਂ ਕਿਸ ਤਰੀਕੇ ਨਾਲ ਯਾਤਰੀਆਂ ਨੂੰ ਰੋਕ ਰੋਕ ਕੇ ਇੱਥੇ ਹੈਲਮਟ ਸੇਵਾ ਦਿੱਤੀ ਜਾ ਰਹੀ ਹੈ। ਔਰ ਇਹ ਬਹੁਤ ਇੱਕ ਇੰਟਰਸਟਿੰਗ ਜਾਂ ਇੱਥੇ ਲੰਗਰ ਅਸੀਂ ਦੇਖਿਆ ਕਿ ਲੋਕਾਂ ਦੀ ਜਾਨ ਵੀ ਬਚਾਣੀ ਹੈ, ਲੋਕਾਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਦੇਣੀ ਹੈ, ਲੋਕਾਂ ਨੂੰ ਰੋਟੀ ਵੀ ਖਵਾਉਣੀ ਹੈ।
ਜੀ
ਬੜੇ ਤਰ੍ਹਾਂ ਦੇ ਅੱਛੇ ਇੱਥੇ ਖੂਬਸੂਰਤ ਜਿਹੇ ਲੰਗਰ ਵੀ ਦੇਖੇ ਗਏ। ਔਰ ਗੁਰਜੋਤ, ਇੱਥੇ ਇਹ ਵੀ ਦੇਖਿਆ ਗਿਆ ਕਿ ਇੱਕ ਤਰਫ ਲੋਕੀ ਇੱਥੇ ਭੋਲੇ ਬਾਬਾ ਦੇ ਦਰਸ਼ਨ ਕਰਨ ਆਏ ਹੈ, ਲੇਕਿਨ ਉਹ ਕਹਿੰਦੇ ਨੇ ਕਿ ਜੰਨਤ ਕਸ਼ਮੀਰ ਹੈ, ਕਸ਼ਮੀਰ ਹੈ, ਇਸੀਲਿਏ ਹਮ ਇਸ ਜੰਨਤ ਦਾ ਨਜ਼ਾਰਾ ਵੀ ਲੇਤੇ ਹੈਂ। ਤਾਂ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਇਹ ਕਿਹਾ ਕਿ ਅਸੀਂ ਇੱਥੇ ਦੀ ਖੂਬਸੂਰਤ ਵਾਦੀਆਂ ਦਾ ਵੀ ਨਜ਼ਾਰਾ ਲੈਂਦੇ ਹਾਂ ਔਰ ਅਸੀਂ ਬੜੇ ਖੁਸ਼ਨਸੀਬ ਹਾਂ ਕਿ ਜੰਮੂ ਕਸ਼ਮੀਰ ਜੈਸੇ ਰਾਜੇ ਵਿੱਚ ਭਗਵਾਨ ਭੋਲੇ ਬਾਬਾ ਇੱਕ ਪਹਾੜੀਆਂ ਦੇ ਵਿੱਚ ਬੈਠੇ ਹੋਏ ਨੇ ਔਰ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਦਾ ਹੈ।
ਜੀ ਹੂੰ ਕੋਮਲ, ਮੌਸਮ ਨੂੰ ਲੈ ਕੇ ਕੀ ਕੁਝ ਅਪਡੇਟ ਹੈ? ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਮੌਸਮ ਕਾਫੀ ਜ਼ਿਆਦਾ ਖਰਾਬ ਹੋ ਰਿਹਾ ਹੈ, ਮੌਨਸੂਨ ਜਿਹੜੀ ਹੈ ਉਹ ਦਸਤਕ ਦੇ ਚੁੱਕੀ ਹੈ, ਤਾਂ ਮੌਸਮ ਨੂੰ ਲੈ ਕੇ ਇੱਕ ਤਾਂ ਕੀ ਜਾਣਕਾਰੀ ਹੈ, ਦੂਜਾ ਪਿਛਲੇ ਸਾਲ ਦੇ ਮੁਕਾਬਲੇ ਹੋਰ ਕੀ ਕੁਝ ਬਿਹਤਰ ਪ੍ਰਬੰਧ ਤੁਹਾਨੂੰ ਇੱਥੇ ਨਜ਼ਰ ਆ ਰਹੇ ਨੇ?
ਤਾਂ ਕਸ਼ਮੀਰ ਇੱਕ ਖੂਬਸੂਰਤ। ਦੇਖੀਏ ਗੁਰਜੋਤ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਦੋ ਸਾਲ ਪਹਿਲੇ ਜਿੱਥੇ ਇਸ ਲਈ ਕਲਾਊਡ ਬਸਟ ਹੋਇਆ ਸੀ, ਕਾਫੀ ਜ਼ਿਆਦਾ ਲੋਕਾਂ ਦੀ ਮੌਤ ਹੋਈ ਸੀ, ਉਹਦੇ ਬਾਅਦ ਪ੍ਰਸ਼ਾਸਨ ਜਿਹੜਾ ਬਹੁਤ ਜ਼ਿਆਦਾ ਸਤਰਕ ਹੋ ਗਿਆ।
ਹੂੰ
ਔਰ ਜੰਮੂ ਕਸ਼ਮੀਰ 'ਚ ਆਏ ਦਿਨ ਆਤੰਕੀ ਹਮਲੇ ਹੁੰਦੇ ਆ, ਉਹਦੇ ਬਾਅਦ ਵੀ ਜਿਹੜੇ ਇੱਥੇ ਦੀ ਸੁਰੱਖਿਆ ਏਜੰਸੀਆਂ ਉਹ ਵੀ ਸਤਰਕ ਹੋ ਜਾਂਦੀਆਂ ਹਨ। ਉਹ ਵੀ ਉਹਨਾਂ ਨੇ ਦੋ ਮਹੀਨੇ ਪਹਿਲੇ ਹੀ ਉਹ ਸਤਰਕ ਹੋ ਚੁੱਕੇ ਸੀ। ਦੋ ਦਿਨ ਦੋ ਮਹੀਨੇ ਯਾਤਰਾ ਸ਼ੁਰੂ ਹੋਣ ਤੇ ਦੋ ਮਹੀਨੇ ਪਹਿਲਾਂ ਹੀ ਉਹਨਾਂ ਨੇ ਸੁਰੱਖਿਆ ਏਜੰਸੀਆਂ ਨੇ ਸਾਰੇ ਅਧਿਕਾਰੀ, ਚਾਹੇ ਉਹ ਭਾਰਤੀ ਸੈਨਾ ਹੋ, ਸੀਆਰਪੀਐਫ ਹੋ, ਜੰਮੂ ਕਸ਼ਮੀਰ ਪੁਲਿਸ ਹੋ, ਉਹਨਾਂ ਨੇ ਉਹਨਾਂ ਨੂੰ ਹਿਦਾਇਤ ਦਿੱਤੀ ਸੀਗੀ ਕਿ ਉਹ ਅਲਰਟ ਹੋ ਜਾਣ ਔਰ ਚੱਪੇ ਚੱਪੇ ਤੇ ਉਹਨਾਂ ਨੇ ਨਿਗਰਾਨੀ ਰੱਖਣੀ ਹੈ।
ਹੂੰ
ਔਰ ਇਹੀ ਕਾਰਨ ਹੈ ਕਿ ਪੂਰੇ ਜੰਮੂ ਰਾਸ਼ਟਰੀ ਰਾਜਮਾਰਗ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਔਰ ਡਰੋਨ ਦੇ ਜ਼ਰੀਏ ਵੀ ਹਰ ਇੱਕ ਗੱਡੀ ਤੇ, ਹਰ ਇੱਕ ਯਾਤਰੀ ਦੀ ਗੱਡੀ, ਛੋਟੀ ਵੱਡੀ ਗੱਡੀ ਤੇ, ਆਉਣ ਜਾਣ ਵਾਲੀ ਗੱਡੀ ਤੇ ਨਜ਼ਰ ਜਿਹੜੀ ਉਹ ਬਣਾਈ ਹੋਈ ਹੈ। ਔਰ ਮੌਸਮ ਦੀ ਜਿੱਥੇ ਤੁਸੀਂ ਗੱਲ ਕੀਤੀ, ਵੈਸੇ ਤਾਂ ਦੋ ਦਿਨ ਦਾ ਮੌਸਮ ਇੱਥੇ ਖਰਾਬ ਦੀ ਪ੍ਰੈਡਿਕਸ਼ਨ ਸੀਗੀ, ਕੋਈ ਭੋਲੇ ਬਾਬਾ ਦੀ ਹੀ ਕਿਰਪਾ ਸੀ ਹੈਗੀ ਕਿ ਬਹੁਤ ਜ਼ਿਆਦਾ ਮੂਸਲਾਧਾਰ ਬਾਰਿਸ਼ ਦੀ ਇੱਥੇ ਪ੍ਰੈਡਿਕਸ਼ਨ ਸੀਗੀ, ਲੇਕਿਨ ਮੌਸਮ ਤੁਸੀਂ ਦੇਖ ਰਹੇ ਹੋ ਫਰੇਮ ਵਿੱਚ ਕਿ ਮੌਸਮ ਬਹੁਤ ਖੁੱਲਾ ਮੌਸਮ ਹੈਗਾ, ਧੁੱਪ ਖਿਲੀ ਹੋਈ ਹੈ।
ਹੂੰ
ਲੇਕਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਅੱਗੇ ਵਧਦੇ ਜਾਵਾਂਗੇ, ਮੌਸਮ ਦਾ ਮਿਜਾਜ਼ ਥੋੜਾ ਬਦਲ ਜਾਏਗਾ। ਔਰ ਪਵਨ ਤੇ ਅਲੀ ਬਹੁਤ ਅੱਛਾ ਮੌਸਮ ਹੈ, ਕੋਈ ਬਾਰਿਸ਼ ਵਾਲਾ ਮੌਸਮ ਹੈ ਨਹੀਂ, ਕੋਈ ਬੱਦਲ ਨਹੀਂ ਹੈਗਾ, ਕੁਝ ਨਹੀਂ ਹੈਗਾ।
ਜੀ
ਲੇਕਿਨ ਉਹਨਾਂ ਚੀਜ਼ਾਂ ਤੋਂ ਬਚਣਾ, ਅਗਰ ਬਾਰਿਸ਼ ਹੋਏਗੀ ਜਾਂ ਬਹੁਤ ਜ਼ਿਆਦਾ ਮੌਸਮ ਖਰਾਬ ਹੋ ਜਾਏਗਾ। ਇਹੋ ਕਾਰਨ ਹੈ ਕਿ ਭਵਨ 'ਚ ਪਹਿਲੇ ਲੋਕੀ ਰਹਿੰਦੇ ਸੀ, ਗੁਫਾ ਦੇ ਨਜ਼ਦੀਕ ਲੋਕੀ ਰਹਿਣ ਰਹਿੰਦੇ ਸੀ ਔਰ ਦਰਸ਼ਨ ਕਰਦੇ ਸੀ, ਅਗਲੇ ਦਿਨ ਦੁਬਾਰਾ ਭੋਲੇ ਬਾਬਾ ਦੇ ਦਰਸ਼ਨ ਕਰਕੇ ਵਾਪਿਸ ਆਉਂਦੇ ਸੀ। ਲੇਕਿਨ ਕਲਾਊਡ ਬਰਸਟ ਦੇ ਬਾਅਦ ਜਿਸੇ ਲੋਕੀ ਮਰ ਗਏ, ਉਹਦੇ ਬਾਅਦ ਪ੍ਰਸ਼ਾਸਨ ਨੇ ਇਹ ਬਦਲਾਵ ਲਿਆਂਦਾ ਔਰ ਯਾਤਰਾ ਜਿਹੜੀ ਹੈ ਉਹਨੂੰ ਸੇਮ ਡੇ ਜਾਂਦੀ ਔਰ ਸੇਮ ਡੇ ਵਾਪਿਸ ਆ ਜਾਂਦੀ। ਔਰ ਅਗਰ ਕਿਸੇ ਕਾਰਨਵਸ਼ ਲੋਕਾਂ ਨੂੰ ਉੱਥੇ ਰੁਕਣਾ ਪੈਂਦਾ ਤੇ ਪੰਜਤਰਨੀ ਲੋਕਾਂ ਵਾਸਤੇ ਦਸ ਹਜ਼ਾਰ ਟੈਂਟਾਂ ਦਾ ਇਸਤੇਮਾਲ ਕੀਤਾ ਹੋਇਆ ਹੈ, ਉੱਥੇ ਯਾਤਰੀ ਰੁਕਣਗੇ, ਜੋ ਕਿ ਗੁਫਾ ਤੋਂ ਪੰਜ ਕਿਲੋਮੀਟਰ ਪਿੱਛੇ ਹੈ।
ਹੂੰ
ਤਾਂ ਗੁਫਾ ਤੇ ਹੁਣ ਕੋਈ ਟੈਂਟ ਨਹੀਂ ਲੱਗਦਾ ਹੈ। ਗੁਫਾ ਦੇ ਪੰਜ ਕਿਲੋਮੀਟਰ ਪਿੱਛੇ ਪੰਜਤਰਨੀ, ਜਿੱਥੇ ਕਿ ਹੈਲੀਕਾਪਟਰ ਵੀ ਲੈਂਡ ਕਰਦੇ ਆ, ਉੱਥੇ ਯਾਤਰੀ ਰੁਕਦੇ ਨੇ ਔਰ ਉੱਥੇ ਯਾਤਰੀ ਰੁਕ ਕੇ ਅਗਲੇ ਦਿਨ ਯਾਤਰਾ ਦੂਸਰੀ ਵਾਰ ਕਰਕੇ ਵਾਪਿਸ ਆ ਜਾਂਦੇ ਆ। ਜੀ ਗੁਰਜੋਤ।
ਜੀ ਬਿਲਕੁਲ ਕੋਮਲ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤਮਾਮ ਜਾਣਕਾਰੀ ਲਈ, ਅਪਡੇਟ ਲਈ ਔਰ ਤਸਵੀਰਾਂ ਦਿਖਾਉਣ ਦੇ ਲਈ। ਤਾਂ ਮੇਰੇ ਸਹਿਯੋਗੀ ਕੋਮਲ ਉੱਥੋਂ ਰਿਪੋਰਟ ਕਰ ਰਹੇ ਨੇ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਖਾਸ ਪ੍ਰਬੰਧ ਨੇ। ਪਿਛਲੇ ਦੋ ਸਾਲ ਪਹਿਲਾਂ ਦਾ ਜ਼ਿਕਰ ਕੀਤਾ ਕਿ ਕਿਵੇਂ ਵੱਡਾ ਹਾਦਸਾ ਹੋਇਆ ਔਰ ਉੱਥੇ ਬਹੁਤ ਜ਼ਿਆਦਾ ਤਬਾਹੀ ਮੱਚੀ ਸੀ, ਬਹੁਤ ਸਾਰੇ ਲੋਕ ਸ਼ਰਧਾਲੂ ਮਾਰੇ ਗਏ ਸਨ, ਜਾਨ ਚਲੀ ਗਈ ਸੀ, ਤੇ ਜਿਸ ਤੋਂ ਬਾਅਦ ਹੁਣ ਹਰ ਇੱਕ ਪ੍ਰਬੰਧ ਕੀਤੇ ਗਏ ਨੇ। ਤਾਂ ਅਮਰਨਾਥ ਦੱਸ ਦਈਏ ਕਿ ਪਹਿਲਾ ਜਿਹੜਾ ਜੱਥਾ ਹੈ ਉਸਨੇ ਦਰਸ਼ਨ ਕਰ ਲਏ ਨੇ ਪਵਿੱਤਰ ਗੁਫਾ ਦੇ ਔਰ ਸ਼ਿਵਲਿੰਗ ਦੇ, ਤਾਂ ਜਿਸ ਤੋਂ ਬਾਅਦ ਹੁਣ ਦੂਸਰਾ ਜੱਥਾ ਜਿਹੜਾ ਹੈ ਉਹ ਜਾ ਰਿਹਾ ਹੈ ਔਰ ਇੱਥੇ ਖਾਸ ਪ੍ਰਬੰਧਾਂ ਦਾ ਜ਼ਿਕਰ ਵੀ ਮੇਰੇ ਸਹਿਯੋਗੀ ਨੇ ਕੀਤਾ।
ये इतना भारी भरकम सिलेंडर भी आपने उठाया है, तो ये एक बहुत खूबसूरत इंतजाम।
जी जी ये मेरे डॉक्टर हेल्थ सर्विस कश्मीर की तरफ से मुझे एडवाइज़र है कि आप साथ ही जाओ, कहीं ऑक्सीजन की कमी नहीं हो किसी यात्री को, उसी वक्त इमीडिएटली हमें ऑक्सीजन देना होता है इनको।
जी, क्या? जी हम्म हम्म हम्म
ये बराबर हमारे दुमेल से लेके होली के तक आपको रास्ते में यही मिलेगा।
होली केव तक है, मतलब बालटाल से लेके होली केव तक आपने पैदल भी चलना, जहां यात्रियों को दिक्कत होगी वहां पे ये करना।
हाँ, ऑक्सीजन की कमी होली के तक वहाँ पे ऑक्सीजन
कितना भारी है ये?
ये तो लगभग पाँच छः किलो है।
पाँच छह किलो।
जी जी मैम।
मुझे लगता है लोगों से अपने बैग भी नहीं उठाए जाते, इतना भारी भरकम सिलेंडर आपके पास भी है। तो क्या क्या है, सिलेंडर है और क्या क्या है आपके पास?
हाँ जी, मेडिसिन भी है, सब कुछ है।
मेडिसिन भी है, सिलेंडर भी है और पैदल ही चलते हैं।
हम्म मतलब अगर किसी यात्रा को सांस लेने में दिक्कत होगी तो रास्ते में ही उसी टाइम,
हाँ, रास्ते में उसी टाइम हम करते हैं।
रास्ते में उनको रोको, हम वहीं ऑक्सीजन दिलवाते हैं।
तो कैसे आप उसका कैसे करेंगे उस टाइम उसको ट्रीटमेंट?
हम ऑक्सीजन देंगे उसको, मेडिसिन हमारा साथ है, हम देंगे मेडिसिन भी, हमारे साथ डॉक्टर साहब भी
हाँ,
और हमारे फर्स्ट एड सेंटर हर जगह पे है।
साथ है, सब कुछ है साथ है, मेडिसिन भी साथ है, ये भी फर्स्ट एड भी साथ है। हाँ हाँ
अच्छा डॉक्टर साहब फर्स्ट एड भी साथ
फर्स्ट
हाँ जी सर,
है,
एड सर जहाँ भी हमारे
सब कुछ साथ है।
क्योंकि हमने देखा है बहुत बार यात्रियों को हार्ट की प्रॉब्लम होती है, सांस लेने में प्रॉब्लम होती है, हार्ट अटैक भी हो जाते हैं, कई लोगों की मौत भी हुई है।
हार्ट की प्रॉब्लम सांस लेके इसलिए हाँ हाँ
जी
हो गए, बहुत बार हो गए मैम।
ऑक्सीजन के ऑक्सीजन की कमी होती है क्योंकि हिल एरिया है, इसलिए इनको एडवाइस करते हैं कि आस्ते से चलना है, पानी पीना है, आराम से जाना है ताकि ऑक्सीजन की कमी ना हो।
हाँ हम्म हम्म बिल्कुल बिल्कुल। हमने जब हमने जब बालटाल से अपनी यात्रा शुरू की थी सुबह, तो हमने देखा कि अनाउंसमेंट बार बार मेडिकल टीम की तरफ से हो रही थी कि खाली पेट वो ट्रैवल ना करें, कुछ खाकर ट्रैवल करें। तो ये भी लगभग यात्रा हमारे साथ कर रहे हैं। हम लोग बरारी मार्ग क्रॉस कर चुके हैं, ये टीम ही हमारे साथ चल रही है, यात्रा भी हमारे साथ चल रही है। तो भारी भरकम ये जो इनके पास मेडिकल सुविधाएं हैं उनको लेकर ये जो टीम है, डॉक्टर भी हमारे साथ मौजूद है, उनसे हमने बात भी की। तो इनका कहना है कि कोई दो राय नहीं, इससे पहले बहुत बार ऐसा हुआ है कि हिली एरिया में ऑक्सीजन कम होती है तो बहुत बार कुछ लोगों को हार्ट अटैक होने से गुफा के पास कई लोगों की जान भी चली गई। तो अभी किसी भी तरह की कोताही नहीं बरतना चाहती है यहाँ की सरकार, यहाँ का प्रशासन। और यही एक तस्वीर जीती जागती हमारे साथ चल रही है। हमारे साथ यात्रा, हम लोग यात्रा कवर कर रहे हैं, आम लोगों के साथ तो थे ही थे, यात्रियों के साथ थे ही थे, लेकिन मेडिकल टीम भी हमारे साथ मौजूद है कि किसी भी तरह की यात्रियों को दिक्कत परेशानी आती है तो ये मेडिकल टीम, ये डॉक्टर साहब उनकी मदद के लिए तत्पर तैयार हैं। वीडियो जर्नलिस्ट राजीव के साथ कोमल सिंह, न्यूज़ अठारह, बरारी मार्ग।
ये हमारी सूर्य शनि सूर्य शनि उपासक ग्रुप का वो है, मंडल है, उसका ये लोगो है कि हम सब एक समान दिखना चाहिए, जिससे हमारी पहचान हो सके कि हम सब एक ग्रुप के हैं और कहीं कोई हमारा साथी भटक ना जाए।
भटक ना जाए। कैसा लग रहा है?
बहुत अच्छा लग रहा है मैडम, हम शनि उपासक मंडल से आए हैं और
जी जी बिल्कुल, इंदौर से आए हैं, कैसा लग रहा है?
बहुत अच्छा लग रहा है, इंदौर से आए हैं और इतनी खूबसूरत वादियों में हम लोग घूम रहे हैं, इसका आनंद ले रहे हैं।
हाँ, आज आज पहले दर्शन करेंगे
जी, सबसे पहले दर्शन हम ही करेंगे, बहुत उत्सुकता है हमें दर्शन करने की।
जी। बालटाल से आपको हमने आते देखा यहाँ पर, तो कैसा लगा? मौसम कितना अच्छा है?
बहुत बहुत सुहाना मौसम, ऐसा मौसम बहुत जन्नत जैसा, जन्नत आ गए।
आप सभी के लिए इतनी ज्यादा तादाद में सुरक्षा जगह जगह पे हमने देखी, कैसा लग रहा है?
जी, प्रशासन की तरफ से बहुत अच्छी व्यवस्था कर रही है यहाँ पे।
जी जी।
ਅੱਗੇ ਵਧਦੇ ਹਾਂ, ਪੰਚਕੂਲਾ ਦਾ ਰੁਖ ਕਰਾਂਗੇ, ਜਿੱਥੇ ਹਰਿਆਣਾ ਬੀਜੇਪੀ ਕਾਰਜਕਾਰਨੀ ਦੀ ਮੀਟਿੰਗ ਹੈ। ਤਾਂ ਤਾਊ ਦੇਵੀਲਾਲ ਸਟੇਡੀਅਮ ਦੇ ਵਿੱਚ ਦੱਸਦੇ ਕਿ ਬੈਠਕ ਹੋ ਰਹੀ ਹੈ। ਆਗਾਮੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਚਰਚਾ ਹੋ ਰਹੀ ਹੈ। ਦੁਪਹਿਰ ਦੋ ਵਜੇ ਗ੍ਰਹਿ ਮੰਤਰੀ ਅਮਿਤ ਸ਼ਾਹ ਸ਼ਾਮਿਲ ਹੋ ਰਹੇ ਨੇ, ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਮੌਜੂਦ ਰਹਿਣਗੇ। ਸਾਬਕਾ ਸੀਐਮ ਅਤੇ ਕੇਂਦਰੀ ਮੰਤਰੀ ਮਨੋਹਰ ਲਾਲ ਵੀ ਮੌਜੂਦ ਰਹਿਣਗੇ। ਤਾਂ ਦੱਸ ਦਈਏ ਕਿ ਚੋਣਾਂ ਜਿਹੜੀਆਂ ਨੇ ਉਹ ਲਗਭਗ ਆ ਗਈਆਂ ਨੇ ਔਰ ਉਸ ਨੂੰ ਲੈ ਕੇ ਹਰਿਆਣਾ ਦੇ ਵਿੱਚ ਪੂਰੀ ਖਲਬਲੀ ਮਚੀ ਹੈ। ਤੇ ਜਿਸ ਤਰੀਕੇ ਦੇ ਨਾਲ ਨਤੀਜੇ ਲੋਕ ਸਭਾ ਦੇ ਵਿੱਚ ਰਹੇ, ਪੰਜ ਸੀਟਾਂ ਹਾਸਲ ਹੋਈਆਂ ਕਾਂਗਰਸ ਨੂੰ ਔਰ ਪੰਜ ਸੀਟਾਂ ਬੀਜੇਪੀ, ਯਾਨੀ ਕਿ ਬਰਾਬਰੀ ਤੇ ਰਹੀਆਂ ਨੇ ਦੋਵੇਂ ਪਾਰਟੀਆਂ। ਔਰ ਜਿਸ ਨੂੰ ਲੈ ਕੇ ਹੁਣ ਕੁੱਲ ਮਿਲਾ ਕੇ ਮੀਟਿੰਗਾਂ ਦਾ ਦੌਰ ਜਾਰੀ ਹੈ, ਤਾਂ ਬੀਜੇਪੀ ਕਾਰਜਕਾਰਨੀ ਦੀ ਮੀਟਿੰਗ ਹੋਏਗੀ। ਜ਼ਿਕਰਯੋਗ ਹੈ ਕਿ ਅਮਿਤ ਸ਼ਾਹ ਵੀ ਦੋ ਵਜੇ ਇਸ ਮੀਟਿੰਗ ਦੇ ਵਿੱਚ ਪਹੁੰਚ ਰਹੇ ਨੇ।
भाजपा की विस्तृत प्रदेश कार्यकारिणी आज पंचकुला में हो रही है और लगभग चार हज़ार कार्यकर्ता जो पदाधिकारी हैं वो यहां पहुंचे हैं। आप देख सकते हैं कि बड़ा भारी हुजूम कार्यकर्ताओं का कह सकते हैं कि यहां पहुंच चुका है ताऊ देवीलाल स्टेडियम के अंदर। और अमित शाह जो कि केंद्रीय गृह मंत्री हैं और वरिष्ठ नेता हैं बीजेपी के, वो भी यहां पहुंचेंगे और पहुंच करके कार्यकर्ताओं का मार्गदर्शन करेंगे। तो कहीं ना कहीं जो बीजेपी है उसने चुनाव का आगाज कह सकते हैं कि वो कर दिया है और चुनाव का आगाज विधानसभा चुनाव किस तरह से लड़ा जाए और तीसरी बार जो है वो बीजेपी की सरकार बने, इसके लिए लगातार वो प्रयास कर रहे हैं। आप देख सकते हैं कि सारे वरिष्ठ नेता यहाँ पहुंचे हुए हैं। कुलदीप बिश्नोई हैं, वरिष्ठ नेता हैं भाजपा के, वो यहाँ पहुंचे हुए हैं। कुलदीप जी, कैसे देखते हैं कि आज से भाजपा का समझा जाए कि विधानसभा का आगाज हो गया है?
बिल्कुल, हम हमारा भी भारतीय जनता पार्टी का कार्यकर्ता तो हमेशा इलेक्शन मोड में और काम के मोड में रहता है, लेकिन आज माननीय अमित शाह जी के आने से निसंदेह ज़बरदस्त ऊर्जा एक हमारे कार्यकर्ताओं को मिली है और जो हमारे ब्रह्मास्त्र के रूप में काम करेगी।
तो बिल्कुल कहीं ना कहीं जो कांग्रेस मुद्दे उठाती है उन मुद्दों से कैसे पार पाएंगे?
तो कांग्रेस पार्टी के पास ना नीति है, ना नीयत है, ना मुद्दे हैं। वो सिर्फ लोगों को गुमराह करने की राजनीति करते हैं। लोकसभा के अंदर भी उन्होंने हमारे बड़े प्यारे साथी एक जाति विशेष को भी गुमराह करने का प्रयास किया, लेकिन वो समझदार लोग जानते हैं कि भाई कांग्रेस पार्टी सिर्फ एक परिवार को आगे बढ़ाने वाली पार्टी है, इनको जनता से कोई सरोकार नहीं, वोट की पॉलिटिक्स करती है। जबकि माननीय नरेंद्र मोदी जी हैं, अमित शाह जी हैं या भारतीय जनता पार्टी है, हम लोग हम लोगों के काम की ओर विश्वास रखते हैं।
तो बिल्कुल आप देख सकते हैं कि और भी यहाँ मौजूद हैं जो पूर्व में मंत्री रहे हैं राव नरबीर सिंह, वो भी मौजूद हैं। राव साहब, कैसे देखते हैं, क्योंकि बीजेपी ने आज चुनाव का आगाज कर दिया है?
यानी चुनाव का आगाज भारतीय जनता पार्टी ने किया और सौ दिन के अंदर अंदर विधानसभा का हरियाणा में चुनाव हो रहे हैं। और जब राष्ट्रीय नेतृत्व का कोई नेता आता है तो एनर्जी कार्यकर्ताओं में आती है। अब तो अमित शाह जी आ रहे हैं और मेरा मानना है कि आने वाले चुनाव में अमित शाह जी जो कह के जाएंगे लोग उसको भरपूर समर्थन सहयोग करेंगे और एक एनर्जी आएगी लोगों के अंदर, कार्यकर्ताओं के अंदर। और दो हज़ार चौबीस का विधानसभा का चुनाव तीसरी बार भारतीय जनता पार्टी जीतने जा रही है।
ਉਧਰ ਪੰਜਾਬ ਦੇ ਵਿੱਚ ਪਰਲ ਗਰੁੱਪ ਦੀ ਪੰਜ ਸੌ ਕਰੋੜ ਦੀ ਜਾਇਦਾਦ ਦੀ ਪਛਾਣ ਹੋ ਗਈ ਹੈ। ਤਾਂ ਵੱਡੀ ਖਬਰ ਹੈ, ਪੰਜ ਸੌ ਕਰੋੜ ਰੁਪਏ ਦੀ ਚੌਦਾਂ ਪ੍ਰਾਪਰਟੀਆਂ ਦੀ ਪਛਾਣ ਕਰ ਲਈ ਗਈ ਹੈ। ਜ਼ਮੀਨ ਦੀ ਜ਼ਮੀਨ ਨੂੰ ਖੇਤੀਬਾੜੀ ਦੇ ਲਈ ਇਸਤੇਮਾਲ ਕਰੇਗੀ ਸਰਕਾਰ। ਪਰਲ ਗਰੁੱਪ ਤੇ ਪੰਜਾਬ ਦੇ ਦਸ ਲੱਖ ਲੋਕਾਂ ਦੇ ਨਾਲ ਠੱਗੀ ਦਾ ਇਲਜ਼ਾਮ ਲੱਗਿਆ ਹੈ। ਤਾਂ ਪਛਾਣ ਹੋ ਗਈ ਹੈ ਪਰਲ ਗਰੁੱਪ ਦੀ ਕਰੋੜਾਂ ਦੀ ਸੰਪਤੀ। ਦੱਸ ਦਈਏ ਕਿ ਪੰਜ ਸੌ ਕਰੋੜ ਦੀ ਇਹ ਜਾਇਦਾਦ ਹੈ ਜਿਸ ਦੀ ਪਛਾਣ ਹੋ ਗਈ ਹੈ ਔਰ ਪੰਜ ਸੌ ਕਰੋੜ ਰੁਪਏ ਦੀ ਚੌਦਾਂ ਪ੍ਰਾਪਰਟੀਆਂ ਦੀ ਪਛਾਣ ਹੋਈ ਹੈ। ਤਾਂ ਜ਼ਮੀਨ ਨੂੰ ਖੇਤੀਬਾੜੀ ਦੇ ਲਈ ਸਰਕਾਰ ਦੇ ਵੱਲੋਂ ਇਸਤੇਮਾਲ ਕੀਤਾ ਜਾਏਗਾ। ਹੋਰ ਵੀ ਜ਼ਿਆਦਾ ਜਾਣਕਾਰੀ ਲਵਾਂਗੇ। ਤਾਂ ਸਾਰਾ ਮਾਮਲਾ ਜਿਹੜਾ ਹੈ ਉਹ ਠੱਗੀ ਦੇ ਨਾਲ ਜੁੜਿਆ ਹੋਇਆ ਹੈ। ਪਰਲ ਗਰੁੱਪ ਤੇ ਦੱਸ ਦਈਏ ਕਿ ਪੰਜਾਬ ਦੇ ਦਸ ਲੱਖ ਲੋਕਾਂ ਦੇ ਨਾਲ ਠੱਗੀ ਕਰਨ ਦੇ ਇਲਜ਼ਾਮ ਲੱਗੇ ਨੇ। ਤਾਂ ਜਿਸ ਮਾਮਲੇ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਪੰਜ ਸੌ ਕਰੋੜ ਦੀ ਪ੍ਰਾਪਰਟੀ ਦੀ ਜਿਹੜੀ ਹੈ ਉਹ ਪਛਾਣ ਹੋ ਗਈ ਹੈ ਔਰ ਇੱਕ ਸੌ ਤਿੰਨ ਦੀ ਜਾਂਚ ਅਜੇ ਪੰਜਾਬ ਸਰਕਾਰ ਦੇ ਵੱਲੋਂ ਕਰਾਈ ਜਾਣੀ ਹੈ। ਸੋ ਦੱਸੀਏ ਕਿ ਲੋਕਾਂ ਨੂੰ ਇਹ ਪੈਸਾ ਵਾਪਸ ਕੀਤਾ ਜਾਏਗਾ। ਪਰਲ ਗਰੁੱਪ ਲੀਜ਼ ਤੇ ਲੈ ਕੇ ਲੋਕਾਂ ਨੂੰ ਪੈਸਾ ਜਿਹੜਾ ਹੈ ਵਾਪਸ ਕਰੇਗੀ ਪੰਜਾਬ ਸਰਕਾਰ ਦਾ ਕਹਿਣਾ ਹੈ। ਤਾਂ ਪੰਜਾਬ ਦੇ ਵਿੱਚ ਦਸ ਲੱਖ ਲੋਕਾਂ ਨੂੰ ਠੱਗਣ ਦਾ ਇਲਜ਼ਾਮ ਹੈ ਕਿ ਦਸ ਲੱਖ ਲੋਕਾਂ ਦੇ ਨਾਲ ਜਿਹੜੀ ਹੈ ਉਹ ਠੱਗੀ ਹੋਈ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਖੇਤੀਬਾੜੀ ਦੇ ਲਈ ਇਸ ਜ਼ਮੀਨ ਨੂੰ ਵਰਤਿਆ ਜਾਏਗਾ। ਤਾਂ ਪਰਲ ਗਰੁੱਪ ਤੇ ਪੰਜਾਬ ਦੇ ਦਸ ਲੱਖ ਲੋਕਾਂ ਦੇ ਨਾਲ ਠੱਗੀ ਦੇ ਇਲਜ਼ਾਮ ਨੇ ਔਰ ਪੰਜ ਸੌ ਕਰੋੜ ਰੁਪਏ ਦੀਆਂ ਚੌਦਾਂ ਪ੍ਰਾਪਰਟੀਆਂ ਦੀ ਪਛਾਣ ਕਰ ਲਈ ਗਈ ਹੈ ਔਰ ਇਹਨਾਂ ਦਾ ਫਿਰ ਅੱਗੇ ਜਿਹੜੀ ਵਰਤੋਂ ਹੈ ਉਹ ਖੇਤੀਬਾੜੀ ਦੇ ਲਈ ਕੀਤੀ ਜਾਏਗੀ। ਪਰਲ ਗਰੁੱਪ ਦੀ ਪ੍ਰਾਪਰਟੀ ਤੇ ਬੋਰਡ ਲਗਾਏ ਜਾਣਗੇ ਔਰ ਤਾਂ ਕਿ ਲੋਕ ਹੋਰ ਸ਼ਿਕਾਰ ਨਾ ਹੋ ਸਕਣ। ਤਾਂ ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਹੋਰ ਜਾਣਕਾਰੀ?
ਦੇਖੋ, ਕਾਫੀ ਅਹਿਮ ਹੈ ਕਿਉਂਕਿ ਪੰਜਾਬ 'ਚ ਦਸ ਲੱਖ ਲੋਕਾਂ ਨੂੰ ਪਰਲ ਗਰੁੱਪ ਨੇ ਠੱਗਿਆ ਸੀਗਾ ਔਰ ਹੁਣ ਕਿਉਂਕਿ ਇਸ ਪੂਰੇ ਮਸਲੇ ਤੇ ਵਿਜੀਲੈਂਸ ਜਾਂਚ ਕਰ ਰਹੀ ਹੈ ਔਰ ਵਿਜੀਲੈਂਸ ਦੇ ਵੱਲੋਂ ਇੱਕ ਐਸਆਈਟੀ ਦੀ ਟੀਮ ਦਾ ਗਠਨ ਕੀਤਾ ਸੀਗਾ ਔਰ ਜਾਣਕਾਰੀ ਇਹ ਮਿਲੀ ਹੈ ਕਿ ਪੰਜ ਸੌ ਕਰੋੜ ਦੀ ਚੌਦਾਂ ਪ੍ਰਾਪਰਟੀਆਂ ਦੀ ਪਛਾਣ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਕੀਤੀ ਗਈ ਹੈ ਔਰ ਇਹਨਾਂ ਦੇ ਇਹਨਾਂ ਦੇ ਉੱਤੇ ਐਕਸ਼ਨ ਲੈਂਦੇ ਹੋਏ ਜਿਹੜਾ ਵਾ ਉਹ ਜਾਣਕਾਰੀ ਮਿਲੀ ਹੈ ਕਿ ਇੱਕ ਤਾਂ ਜਿਹੜੇ ਆਰੋਪੀ ਨੇ ਉਹਨਾਂ ਨੂੰ ਬਲੂ ਕੋਰਨਰ ਨੋਟਿਸ ਜਿਹੜਾ ਵਾ ਉਹ ਪੰਜਾਬ ਦੀ ਵਿਜੀਲੈਂਸ ਦੀ ਟੀਮ ਵੱਲੋਂ ਜਾਰੀ ਕੀਤਾ ਗਿਆ, ਤਾਂ ਕਿ ਅਗਰ ਇਹ ਕਿਤੇ ਵਿਦੇਸ਼ਾਂ ਦੇ ਵਿੱਚ ਨੇ ਜਾਂ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਨੇ ਤਾਂ ਇਹਨਾਂ ਦਾ ਪਤਾ ਲਗਾਇਆ ਜਾ ਸਕੇ। ਇਸ ਤੋਂ ਇਲਾਵਾ ਜਿਹੜੀ ਪਰਲ ਗਰੁੱਪ ਕੰਪਨੀ ਦੀ ਜਿਹੜੀ ਪ੍ਰਾਪਰਟੀ ਹੈ ਉੱਥੇ ਬੋਰਡ ਲਗਾਏ ਜਾ ਰਹੇ ਨੇ ਤਾਂ ਕਿ ਕੋਈ ਠੇਕੇ ਤੇ ਇਹ ਪ੍ਰਾਪਰਟੀ ਜਿਹੜੀ ਹੈ ਉਹ ਨਾ ਲੈ ਸਕੇ ਔਰ ਇਸ ਦੇ ਨਾਲ ਜਿਹੜਾ ਨੁਕਸਾਨ ਉਹਨਾਂ ਲੋਕਾਂ ਨੂੰ ਹੋ ਸਕਦਾ, ਤਾਂ ਕਿ ਇੱਥੇ ਉਹਨਾਂ ਪ੍ਰਾਪਰਟੀ ਦੇ ਉੱਤੇ ਬੋਰਡ ਲਗਾ ਦਿੱਤੇ ਜਾਣਗੇ ਕਿ ਇਹ ਇਹ ਇਹਨਾਂ ਦੇ ਉੱਤੇ ਕਿਸੇ ਵੀ ਤਰੀਕੇ ਨਾਲ ਠੇਕਾ ਜਾਂ ਖਰੀਦ ਫਰੋਖਤ ਨਾ ਕੀਤੀ ਜਾਵੇ।
ਹੂੰ
ਇਸ ਤੋਂ ਇਲਾਵਾ ਕੁਝ ਪ੍ਰਾਪਰਟੀਆਂ ਨੂੰ ਖੇਤੀ ਦੇ ਲਈ ਇਸਤੇਮਾਲ ਕੀਤਾ ਜਾਏਗਾ ਔਰ ਇਹਨਾਂ ਦਾ ਜਿਹੜਾ ਪੈਸਾ ਆਏਗਾ ਉਹ ਪੈਸੇ ਦੀ ਵਰਤੋਂ ਕਰਕੇ ਜਿਹੜਾ ਜਿਹੜੇ ਲੋਕਾਂ ਨਾਲ ਠੱਗੀ ਮਹਿਸੂਸ ਹੋਈ ਹੈ ਉਹਨਾਂ ਨੂੰ ਪੈਸੇ ਜਿਹੜੇ ਨੇ ਰਿਟਰਨ ਕਰਵਾਏਗੀ ਪੰਜਾਬ ਸਰਕਾਰ।
ਜੀ
ਇਹ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਹੋਰ ਲੋਕ ਠੱਗੀ ਦਾ ਸ਼ਿਕਾਰ ਨਾ ਹੋਣ, ਇਸ ਨੂੰ ਲੈ ਕੇ ਵੀ ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਹਨ। ਅੱਗੇ ਵਧਦੇ ਹਾਂ ਤਾਂ ਲਦਾਖ ਦੇ ਦੌਲਤ ਬੇਗ ਓਲਡੀ ਇਲਾਕੇ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਭਾਰਤੀ ਫੌਜ ਦਾ ਟੈਂਕ ਹਾਦਸੇ ਦਾ ਸ਼ਿਕਾਰ ਹੋਇਆ ਹੈ। ਤਾਂ ਹਾਦਸੇ ਵਿੱਚ ਫੌਜ ਦੇ ਪੰਜ ਜਵਾਨ ਸ਼ਹੀਦ ਹੋ ਗਏ ਨੇ। ਦੱਸਦੇ ਕਿ ਇੱਕ ਜੇਸੀਓ ਦੇ ਸਮੇਤ ਚਾਰ ਜਵਾਨ, ਪੰਜ ਜਵਾਨ ਜਿਹੜੇ ਨੇ ਕੁੱਲ ਸ਼ਹੀਦ ਹੋਏ ਨੇ, ਇੱਕ ਜੇਸੀਓ ਅਤੇ ਚਾਰ ਜਵਾਨ ਹੋਰ ਨੇ। ਤਾਂ ਟੈਂਕ ਦੇ ਰਾਹੀਂ ਨਦੀ ਨੂੰ ਪਾਰ ਕਰਨ ਵੇਲੇ ਹਾਦਸਾ ਵਾਪਰਿਆ। ਨਦੀ 'ਚ ਅਚਾਨਕ ਪਾਣੀ ਦਾ ਵਹਾਅ ਤੇਜ਼ ਹੋ ਗਿਆ ਔਰ ਜਿਸ ਦੇ ਨਾਲ ਇਹ ਹਾਦਸਾ ਵਾਪਰਿਆ। ਰੱਖਿਆ ਮੰਤਰੀ ਨੇ ਦੱਸਦੇ ਕਿ ਘਟਨਾ ਤੇ ਦੁੱਖ ਜ਼ਾਹਿਰ ਕੀਤਾ ਹੈ। ਘਟਨਾ ਜਿਹੜੀ ਹੈ ਰਾਤ ਇੱਕ ਵਜੇ ਦੀ ਦੱਸੀ ਜਾ ਰਹੀ ਹੈ। ਪੰਜ ਦੀਆਂ ਪੰਜ ਜਿਹੜੇ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਨੇ ਉਹਨਾਂ ਨੂੰ ਬਰਾਮਦ ਕਰ ਲਿਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਦਸਾ ਚੁਸ਼ੂਲ ਤੋਂ ਇੱਕ ਸੌ ਅੜਤਾਲੀ ਕਿਲੋਮੀਟਰ ਦੂਰ ਮੰਦਰ ਮੋੜ ਦੇ ਨੇੜੇ ਵਾਪਰਿਆ ਹੈ। ਔਰ ਪੀਆਰਓ ਦੱਸਦੇ ਕਿ ਪੀਐਸ ਸੰਧੂ ਨੇ ਗੱਲਬਾਤ ਕੀਤੀ ਹੈ, ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਾਂਚ ਕੀਤੀ ਜਾ ਰਹੀ ਹੈ। ਹਾਦਸੇ ਦਾ ਸ਼ਿਕਾਰ ਹੋਏ ਜਵਾਨਾਂ ਦੇ ਨਾਮ ਦੱਸਦੇ ਕਿ R I S M R K Reddy, D F R Bhupinder Negi, L D Ikdum Tayyab, ਹਵਲਦਾਰ ਏ ਖਾਨ ਨੇ ਔਰ ਇਸ ਤੋਂ ਇਲਾਵਾ ਸੀ ਐਫ ਐਨ ਨਾਗਰਾਜ ਪੀ। ਤਾਂ ਇਹ ਸਾਰੇ ਨਾਮ ਵੀ ਸਾਹਮਣੇ ਆ ਗਏ ਨੇ ਜਿਹੜੇ ਪੰਜ ਜਵਾਨ ਸ਼ਹੀਦ ਹੋਏ ਨੇ, ਇਹਨਾਂ ਦੇ ਵਿੱਚੋਂ ਇੱਕ ਜੇਸੀ।
ਅੱਗੇ ਵਧਦੇ ਹਾਂ ਤਾਂ ਸੋਨੀਆ ਗਾਂਧੀ ਨੇ ਪੀਐਮ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ ਹੈ। ਅੰਗਰੇਜ਼ੀ ਅਖਬਾਰ ਦੇ ਵਿੱਚ ਆਰਟੀਕਲ ਦੇ ਜ਼ਰੀਏ ਨਿਸ਼ਾਨਾ ਸਾਧਿਆ ਗਿਆ ਹੈ। ਤਾਂ ਲੋਕ ਸਭਾ ਚੋਣਾਂ ਦੇ ਵਿੱਚ ਪੀਐਮ ਦੀ ਸਿਆਸੀ ਤੇ ਨੈਤਿਕ ਹਾਰ ਹੋਈ ਹੈ। ਸੋਨੀਆ ਗਾਂਧੀ ਨੇ ਕਿਹਾ ਹੈ, ਬੀਜੇਪੀ ਸ਼ਾਸਤ ਸੂਬਿਆਂ ਦੇ ਵਿੱਚ ਘੱਟ ਗਿਣਤੀਆਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਨੀਟ ਦੇ ਪੇਪਰ ਨੂੰ ਲੈ ਕੇ ਵੀ ਸਵਾਲ ਪੁੱਛਿਆ ਗਿਆ ਹੈ। ਪ੍ਰੀਖਿਆ ਤੇ ਚਰਚਾ ਕਰਨ ਵਾਲੇ ਨੀਟ ਤੇ ਕਿਉਂ ਚੁੱਪ ਨੇ, ਸੋਨੀਆ ਗਾਂਧੀ ਨੇ ਪੁੱਛਿਆ ਹੈ। ਉੱਨੀ ਸੌ ਸਤੱਤਰ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਐਮਰਜੈਂਸੀ ਤੇ ਆਪਣਾ ਫੈਸਲਾ ਦਿੱਤਾ ਸੀ, ਤਾਂ ਐਮਰਜੈਂਸੀ ਦੇ ਤਿੰਨ ਸਾਲਾਂ ਦੇ ਅੰਦਰ ਕਾਂਗਰਸ ਨੂੰ ਬਹੁਤ ਵੱਡਾ ਬਹੁਮਤ ਮਿਲਿਆ ਸੀ। ਡਿਪਟੀ ਸਪੀਕਰ ਵਾਲੀ ਵਿਰੋਧੀਆਂ ਦੀ ਮੰਗ ਮਨਜ਼ੂਰ ਨਹੀਂ ਕੀਤੀ ਗਈ, ਇਹ ਸੋਨੀਆ ਗਾਂਧੀ ਨੇ ਕਿਹਾ। ਅੱਗੇ ਵਧਦੇ ਹਾਂ ਤਾਂ ਦਿੱਲੀ ਏਅਰਪੋਰਟ ਦੇ ਟਰਮੀਨਲ ਇੱਕ ਦੀ ਫਲਾਈਟ ਸ਼ਿਫਟ ਕਰ ਦਿੱਤੀਆਂ ਗਈਆਂ ਨੇ। ਟਰਮੀਨਲ ਇੱਕ ਦੀਆਂ ਫਲਾਈਟਸ ਟੀ ਟੂ ਯਾਨੀ ਕਿ ਟਰਮੀਨਲ ਦੋ ਅਤੇ ਟਰਮੀਨਲ ਤਿੰਨ ਤੇ ਸ਼ਿਫਟ ਕੀਤੀਆਂ ਗਈਆਂ ਨੇ। ਕੱਲ ਹਾਦਸੇ ਤੋਂ ਬਾਅਦ ਦੱਸ ਦਈਏ ਕਿ ਟਰਮੀਨਲ ਇੱਕ ਬੰਦ ਹੈ ਔਰ ਏਅਰਪੋਰਟ ਦੇ ਟਰਮੀਨਲ ਇੱਕ ਦੀ ਛੱਤ ਡਿੱਗ ਗਈ ਸੀ। ਤਾਂ ਛੱਤ ਡਿੱਗਣ ਦੇ ਨਾਲ ਇੱਕ ਸ਼ਖਸ ਦੀ ਮੌਤ ਹੋਈ ਸੀ, ਜੋ ਕੈਬ ਡਰਾਈਵਰ ਦੱਸਿਆ ਗਿਆ ਹੈ। ਹਾਦਸੇ ਵਿੱਚ ਅੱਠ ਲੋਕ ਜ਼ਖਮੀ ਵੀ ਹੋਏ ਨੇ। ਹਾਲਾਂਕਿ ਉਹਨਾਂ ਨੂੰ ਆਰਥਿਕ ਮਦਦ ਦੇ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਕੰਮ ਜਿਹੜਾ ਦਰੁਸਤ ਹੋਏਗਾ ਔਰ ਦੋ ਤੋਂ ਤਿੰਨ ਦਿਨ ਦੱਸੇ ਜਾ ਰਹੇ ਨੇ। ਟਰਮੀਨਲ ਇੱਕ ਦਾ ਜਿਹੜਾ ਕੰਮ ਦਰੁਸਤ ਹੋਣ ਦੇ ਵਿੱਚ ਲੱਗੇਗਾ ਸਮਾਂ ਔਰ ਇਸ ਕਰਕੇ ਜਿਹੜੀਆਂ ਫਲਾਈਟਸ ਨੇ ਉਹ ਸ਼ਿਫਟ ਕਰ ਦਿੱਤੀਆਂ ਗਈਆਂ ਨੇ ਟੀ ਟੂ ਅਤੇ ਟੀ ਥ੍ਰੀ ਤੇ।